ਸੀਆਈਏ ਸਟਾਫ ਮੋਗਾ ਵੱਲੋਂ 1 ਲੱਖ ਰੁਪਈਆ ਜਿਹੜਾ ਇਹਨਾਂ ਨੇ ਆਪਦੀ ਪੇ ਚੋਂ ਇਕੱਠਾ ਕਰਕੇ ਦਿੱਤਾ। ਇਹ Corona Virus ਦੇ ਡਿਊਟੀਆਂ ਦੇ ਸਬੰਧ 'ਚ ਜੋ ਵੀ ਸਮਾਨ ਦੀ ਲੋੜ ਪੈਂਦੀ ਆ, ਮਾਸਕ ਵਗੈਰਾ, ਸੈਨੀਟਾਈਜ਼ਰਸ ਹੋਰ, ਜਾਂ ਸਾਡੇ ਜਵਾਨਾਂ ਦਾ ਫੂਡ ਵਗੈਰਾ ਹੈਗਾ, ਜਾਂ ਗਰੀਬਾਂ ਨੂੰ ਕੋਈ ਰਾਸ਼ਨ ਵਗੈਰਾ ਚਾਹੀਦਾ, ਜਾਂ ਹੋਰ ਇਹੋ ਜਿਹੀਆਂ ਜਿੰਨੀਆਂ ਵੀ ਜਨਰਲ ਪਬਲਿਕ ਦੀਆਂ ਵੀ ਕੋਈ ਡਿਮਾਂਡਸ ਹੋਣਗੀਆਂ, ਉਹਦੇ ਵਾਸਤੇ ਵਰਤੀ ਜਾਊਗੀ। ਇਹ ਇਹਨਾਂ ਉਸ ਚੀਜ਼ ਤੋਂ ਹਟ ਕੇ ਕੀਤੀ ਆ। ਸਾਡੇ Moga Police ਦੇ ਸਾਰੇ ਜਵਾਨਾਂ, ਆਫੀਸਰਸ ਨੇ ਵਲੰਟੀਅਰ ਕਰਕੇ ਆਪਣੀ ਇੱਕ ਇੱਕ ਦਿਨ ਦੀ ਤਨਖਾਹ ਜਿਹੜੀ ਆ ਉਹ ਕਟਾਈ ਆ। ਉਹ ਸਾਰਾ ਅਸੀਂ ਜਿਹੜਾ ਇਹਦੇ ਤੋਂ ਡੀਜੀਪੀ ਸਾਹਿਬ ਨੂੰ ਵੀ ਇਸ ਦੇ ਬਾਰੇ ਅਸੀਂ ਦੱਸਤਾ ਸੀਗਾ ਤੇ Corona Virus ਦੀ ਡਿਊਟੀ ਤੋਂ ਬਾਅਦ ਇਹ ਅਸੀਂ ਉਦੋਂ ਤੱਕ ਦੇਖ ਲਾਂਗੇ ਵੀ ਕਿੰਨੇ ਕੁ ਫੰਡਸ ਦੇ ਵਿੱਚ ਅਸੀਂ ਵਰਤੇ ਜਾਂਦੇ ਆ ਤੇ ਬਾਕੀ ਜਿਹੜੇ ਉਹ ਸਾਡੇ Moga Police ਦੇ ਵੈਲਫੇਅਰ ਅਕਾਊਂਟਸ ਦੇ ਵਿੱਚ ਰਹਿਣਗੇ ਤੇ ਜਿਹੜੇ ਆਉਣ ਵਾਲੇ ਦਿਨਾਂ 'ਚ ਵੈਲਫੇਅਰ ਵਾਸਤੇ ਇਹਨਾਂ ਦਾ ਇਸਤੇਮਾਲ ਕੀਤਾ ਜਾਊਗਾ। ਹੁਣ ਕਾਫੀ ਲੋਕ ਅਵੇਅਰ ਵੀ ਨੇ ਇਸ ਗੱਲ ਤੋਂ ਵੀ ਇਸ ਚੀਜ਼ ਦਾ ਜਿਹੜਾ Corona Virus ਦਾ ਤੋਂ ਬਚਣ ਦਾ ਤਰੀਕਾ ਘਰ ਦੇ ਅੰਦਰ ਰਹਿਣ ਦਾ ਹੀ ਆ, ਪਰ ਕਈ ਜਿਹੜੀਆਂ ਮੈਡੀਕਲ ਏਡਸ ਵਾਸਤੇ ਜਾਂ ਹੈਲਥ ਇਸ਼ੂਸ ਹੈਗੇ ਆ, ਉਹਦੇ 'ਚ ਕਈ ਲੋਕ ਜਿਹੜੇ ਹੈਗੇ ਵਿਦ ਪਾਸਿਸ ਡਿਪਟੀ ਕਮਿਸ਼ਨਰ ਤੋਂ ਲੈ ਕੇ ਉਹਨਾਂ ਤੋਂ ਉਹ ਜਿਹੜੇ ਈ ਪਾਸਿਸ ਵੀ ਚੱਲ ਪਏ ਆ, ਉਹ ਜਿਹੜੀਆਂ ਗੱਡੀਆਂ ਉਹਨਾਂ ਨੂੰ ਹੀ ਅਸੀਂ ਅਲਾਓ ਕਰਦੇ ਆ। ਜਿਹੜੀਆਂ ਕਿ ਅਸੈਂਸ਼ੀਅਲ ਕਮੋਡਿਟੀਜ਼ ਵਾਲੀਆਂ ਗੱਡੀਆਂ ਉਹਨਾਂ ਨੂੰ, ਦੁੱਧ ਹੋ ਗਿਆ, ਚਿਲਿੰਗ ਪਲਾਂਟ ਦੀਆਂ ਗੱਡੀਆਂ ਹੋ ਗਈਆਂ, ਬਾਕੀ ਸਬਜ਼ੀ ਵੈਜੀਟੇਬਲਸ ਕੈਰੀ ਕਰਨ ਵਾਲੀਆਂ ਉਹ ਗੱਡੀਆਂ ਹੀ ਹੈਗੀਆਂ। ਔਰ ਜੇ ਇਸ ਤੋਂ ਅਲੱਗਾ ਕੋਈ ਬੰਦਾ ਸਾਨੂੰ ਜਾਂ ਕੋਈ ਦੱਸਦਾ ਵੀ ਵਾਇਲੇਸ਼ਨ ਕਰ ਰਿਹਾ ਕਰਫਿਊ ਦੀ, ਉਹਦੇ ਖਿਲਾਫ ਅਸੀਂ ਜੋ ਹੈਗਾ ਲੀਗਲ ਐਕਸ਼ਨ ਲੈ ਰਹੇ। ਵੇਖੋ, ਇਹ ਜਿਹੜਾ ਵੀ 108 ਐਂਬੂਲੈਂਸ ਦੀ ਸਰਵਿਸਿਜ਼ ਅਵੇਲੇਬਲ ਆ, ਹੋਰ ਐਂਬੂਲੈਂਸਸ ਵੀ ਲੀਗਲਾਈਜ਼ਡ ਨੇ ਜਿੰਨੇ ਵੀ ਕੋਈ ਹਸਪੀਟਲਸ ਦੀਆਂ ਹੈਗੀਆਂ, ਤਾਂ ਜੇ ਐਂਬੂਲੈਂਸ ਸਰਵਿਸਿਜ਼ ਦੇ ਵਿੱਚ ਕੋਈ ਲੈ ਕੇ ਆ ਰਿਹਾ, ਉਹਨੂੰ ਅਸੀਂ ਅਲਾਉ ਕਰਦੇ ਹਾਂ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.